ਇਹ ਗੁਰਪ੍ਰੀਤ ਸਿੰਘ ਨੇ ਰਾਤੀ ਚੰ ਮੈਨੂੰ ਸਾਨੂੰ ਸਟੇਟਮੈਂਟ ਦਿੱਤੀ ਆ ਵੀ ਮੈਂ ਇੱਥੇ ਠੇਕੇਰ ਸਾਹਮਣੇ ਖੜਾ ਹੈਗਾ ਤੇ ਦੋ ਆਪਣੇ ਮੋਟਰਸਾਈਕਲ ਸਵਾਰੀ ਕੋਈ ਸਭਾ ਤੇ ਇੱਕ ਕੋਈ ਪੀਰ ਦਾ ਮੁੰਡਾ ਇਹ ਦੋਵੇਂ ਆਏ ਆ ਮੋਟਰਸਾਈਕਲ ਤੇ ਤੇ ਉਹਨਾਂ ਨੇ ਆਪਣੇ ਪਿਸਤਲ ਫਾਇਰ ਕਰ ਦਿੱਤਾ ਇਹਦੀ ਸਟੇਟਮੈਂਟ ਤੇ ਇਹਨਾਂ ਦੇ ਅਨੁਸਾਰ ਮੁਲਪੀ ਹੈ ਇਹਨਾਂ ਦੀ ਜਿਹੜੀ ਮਾਤਾਵਾ ਸਮਝੀ ਦੀ ਉਹ ਹੀ ਮੁਲਪੀ ਆਪਣਾ ਚਲੋ ਇਹਨਾਂ ਤੇ ਪਹਿਲਾਂ ਕੋਈ ਮੁਕਾਮ ਦਰਜਾ ਹੈ ਪ੍ਰੈਸ਼ਰ ਪਾਉਂਦੇ ਸੀ ਵੀ ਸਾਡਾ ਉਹ ਮੁੰਡਾ ਵਾਪਸ ਆ ਜਾ ਉਹ ਇਹ ਪ੍ਰੈਸ਼ਰ ਦੇ ਵਿੱਚ ਹੀ ਮਲਬੀ ਉਹਨਾਂ ਨੇ ਜਿਹੜਾ ਸਾਰਾ ਇਹ ਵਾਰਦਾਤ ਕੀਤੀ ਆ ਫਾਇਰ ਇਹਨਾਂ ਨੇ ਦੱਸਦਾ ਇੱਕ ਹੀ ਰੌਂਦ ਫਾਇਰ ਹੋਇਆ ਤੇ ਅਸੀਂ ਇਹਦੇ ਤੇ ਸਟੇਟਮੈਂਟ ਤੇ ਮੁਕਦਮਾ ਤਰਜੇੜਾ ਕਰ ਦਿੱਤਾ ਵਾ ਤੇ ਗਾਂ ਤੋਂ ਕੀ ਜਿਹੜੀ ਹੜੀ ਹੋ ਚੁੱਕੀ ਮੇਰਾ ਨਾਮ ਗੁਰਪ੍ਰੀਤ ਸਿੰਘ ਜੀ ਕੀ ਕਰਦੇ ਸੀ ਤੁਸੀਂ ਇੱਥੇ ਲਿਖਿਆ ਹੈ ਜੀ ਮੇਰਾ ਪੋਲਟਰੀ ਫਾਰਮ ਦਾ ਕੰਮ ਹੈ ਤੇ ਜਿਮ ਹੈ ਮੇਰਾ ਜਿਹੜੀ ਇਹ ਵਾਰਦਾਤ ਹੋਈ ਆ ਇੱਕ ਜਿਮ ਦੀ ਫੀਸ ਲੈਣ ਤੋਂ ਹੀ ਸ਼ੁਰੂ ਹੋਇਆ ਕੰਮ ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੇ ਆ ਸਾਡੇ ਭੰਤੋੜ ਕੀਤੀ ਐ ਇੱਥੇ ਆ ਕੇ ਪਹਿਲਾਂ ਇਹਨਾਂ ਨੇ ਧਮਕੀਆਂ ਦਿੱਤੀਆਂ ਫਿਰ ਭੰਤੋੜ ਕਰਤੀ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਕੀਤਾ ਇਦਾਂ ਇਹਨਾਂ ਨੇ ਕਿਹਾ ਤੈਨੂੰ ਛੱਡਣਾ ਨਹੀਂ ਐ ਫਿਰ ਇਹਨਾਂ ਨੇ ਮੇਰੇ ਤੇ ਦੋ ਅਟੈਕ ਕਰਤੇ ਆ ਹੁਣ ਹੁਣ ਕਹਿੰਦੇ ਵੀ ਪਰਚਾ ਵਾਪਸ ਕਰੋ ਨਹੀਂ ਤਾਂ ਤੈਨੂੰ ਜਾਣ ਤੋਂ ਮਾਰ ਦੇਣਾ ਮੇਰੀ ਰੈਕੀ ਹੁੰਦੀ ਪਈ ਐ 10-15 ਦਿਨ ਹੋ ਗਏ ਐ ਇਹ ਜੀ ਸਾਡੇ ਨਾਲ ਦੇ ਪਿੰਡ ਦੇ ਆ ਮੰਕਲ ਦੇ ਦਾਲਮ ਦੇ ਮੁੰਡੇ ਆ ਹਾਂਜੀ ਹਾਂਜੀ ਪਹਿਲਾਂ ਰਿਕਾਰਡ ਸਾਰਾ ਸ਼ੋਕਰੇ ਨਾਂ ਦਾ ਕ੍ਰਿਮੀਨਲ ਹੀ ਆ ਹਾਂਜੀ ਪੁਲਿਸ ਸਾਤ ਦਿਨ ਹੀ ਪੂਰਾ ਤੁਸੀਂ ਇੱਥੇ ਕੀ ਕਰਨਾ ਹੈ ਸ਼ੇਰ ਜੀ ਮੈਂ ਸਾਹਮਣੇ ਦੁਕਾਨ ਤੇ ਆਇਆ ਸੀ ਮੇਰਾ ਪੋਲਟਰੀ ਫਾਰਮ ਦਾ ਕੰਮ ਹੈ ਮੈਂ ਤੁਹਾਨੂੰ ਦੱਸਿਆ ਮੈਂ ਇਹਨਾਂ ਦੇ ਨਾਲ ਸਾਡੇ ਕੋਲ ਜਿੱਦਾਂ ਵੀਕ ਬਰਡ ਰਹ ਜਾਂਦੇ ਉਹਨਾਂ ਦੇ ਬਾਰੇ ਪੁੱਛਣ ਆਇਆ ਸੀਗਾ ਵੀ ਇਹਦਾ ਕੀ ਕੀਤਾ ਜਾਵੇ ਉਹ ਚੀਜ਼ ਬਾਰੇ ਪਤਾ ਕਰਨ ਆਇਆ ਸੀ ਤੇ ਮੇਰੇ ਜਸਟ 15 ਮਿੰਟ ਹੋਏ ਮੈਨੂੰ ਉੱਥੇ ਆਏ ਨੌਸਟੇ ਟਾਈਮ ਬੰਦਿਆਂ ਨੇ ਮੇਰੇ ਤੇ ਹਮਲਾ ਕਰਤਾ ਮੇਰੇ ਤੇ ਇੱਕ ਰਾউন্ড ਫਾਇਰ ਹੋਇਆ ਕੀ ਨਾਮ ਹੈ ਮੇਰਾ ਨਾਮ ਅਮਰਜੀਤ ਸਿੰਘ ਹੈ ਜੀ ਹੋਇਆ ਸਾਰਾ ਆਪਾਂ ਦੇ ਆਪਣੇ ਧਿਆਨੇ ਤੇ ਕੰਮ ਲੱਗੇ ਹਨ ਤੇ ਸਾਨੂੰ ਮਤਲਬ ਆਵਾਜ਼ ਆਈਏ ਵੀ ਜਿੱਦਾਂ ਕੋਈ ਟਾਇਰ ਫਟਣ ਦੀ ਜਾਂ ਐਦਾ ਆਵਾਜ਼ ਆਈ ਸੀ। ਜੋ ਤੁਹਾਨੂੰ ਬਾਅਦ ਚ ਪਤਾ ਲੱਗਾ ਕਿ ਗੋਲੀ ਚੱਲੀ ਹੈ। ਇਹ ਰੌਂਕ ਫਾਇਰ। ਇਹ ਕੀ ਹੋਇਆ ਸਰ ਇਹ? ਇਹ ਸਾਡੇ ਯਾਰ ਕੈਂਡੀ ਤੇ ਲੱਗਾ ਸੀ। ਉਦੋਂ ਸਾਰੇ ਹੀ ਆਪਣੇ ਧਿਆਨ ਆਪਣਾ ਕੰਮ ਕਰ ਰਹੇ ਨੇ ਆਪਣਾ ਜਿਹਾ ਆਪਣਾ ਹਿਸਾਬ ਤਾ ਹੁੰਦਾ ਉਹ ਕਰ ਰਹੇ ਨੇ। ਤੇ ਸਾਨੂੰ ਬਾਅਦ ਬਾਅਦ ਪਤਾ ਲੱਗਿਆ। ਕਿੱਡੀ ਰੋਕ ਚ ਇਹ ਸਾਰਾ ਹੀ ਨਹੀਂ ਦੇਖਿਆ ਗਿਆ। ਸਾਨੂੰ ਪਤਾ ਨਹੀਂ ਲੱਗਾ ਕਿਉਂਕਿ ਅਸੀਂ ਆਪਣੇ ਧਿਆਨ ਆਪਣਾ ਸੀਲ ਡੇ ਕਰਨਾ ਆਪਣਾ ਕੰਮ ਕਰ ਰਹੇ ਸੀ। ਹਾਂ। ਉਹ ਕਿੰਨਾ ਵਿਰਾਸ਼ਤ ਕਿੰਨੀ ਸੀ ਉਦੋਂ ਉਹ ਕਾਫੀ ਲੋਕ ਹੀ ਇੱਥੇ ਆਏ ਠੀਕ ਹਾਂਜੀ ਤੇ ਲੱਗਦਾ ਕਿ ਕਿਸੇ ਦਾ ਲੱਗੂ ਸਕਦਾ ਹਾਂਜੀ ਸਾਡੇ ਇਹ ਤਾਂ ਕੋਈ ਹੁੰਦਾ ਤਾਂ ਫਿਰ ਲੱਗ ਸਕਦੀ ਸੀ